ਅੰਮ੍ਰਿਤਸਰ,ਸੀਵਰ ਮੈਨ ਯੂਨੀਅਨ ਦੇ ਪ੍ਰਧਾਨ ਮਾਨਯੋਗ ਦੀਪਕ ਗਿੱਲ ਜੀ ਦੀ ਅਗਵਾਈ ਹੇਠ ਸਾਹਿਲ ਕੁਮਾਰ ਅਤੇ ਸਾਜਨ ਕੁਮਾਰ ਪ੍ਰਧਾਨ, ਜੋ ਕਿ ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੇ ਕੋਲ ਘਟਨਾ ਵਾਪਰੀ, ਡਾਕਟਰ BR Ambedkar ਜੀ ਦੀ ਮੂਰਤੀ ਨੂੰ ਖੰਡਿਤ ਕਰਨ ਦੇ ਸਬੰਧ ਵਿੱਚ ਭੰਡਾਰੀ ਪੁਲ ਤੇ ਲਗਾਇਆ ਧਰਨਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੇਰਾ ਨਾਮ ਸੀਵਰਮੈਨ ਯੂਨੀਅਨ ਦਾ ਮੈਂ ਪ੍ਰਧਾਨ ਹਾਂ, ਮੇਰਾ ਨਾਮ ਦੀਪਕ ਗਿੱਲ ਹੈ ਜੀ। ਔਰ ਮੈਂ ਆਪਣਾ ਜੱਥਾ ਜਥੇਬੰਦੀ ਦੀ ਲੈ ਕੇ ਆਇਆ ਸਾਰੇ ਨਾਲ ਆਪਣੇ। ਮੈਂ ਸੀਵਰਮੈਨ ਯੂਨੀਅਨ ਵੱਲੋਂ ਸਾਰੇ ਹੀ ਮੇਰੇ ਮੁਲਾਜ਼ਮ ਆਏ ਆ। ਅੱਜ ਸੀਵਰ ਦੀ ਜਿੰਨੀਆਂ ਵੀ ਯੂਨੀਅਨਾਂ ਵਾ, ਸਾਰੀਆਂ ਬੰਦ ਕੀਤੀਆਂ ਗਈਆਂ ਵਾ। ਔਰ ਬਾਬਾ ਸਾਹਿਬ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਮੁੰਡੇ ਨੇ, ਉਸ ਦੌਰਾਨ ਦੇ ਵਿੱਚ ਸੀਵਰਮੈਨ ਯੂਨੀਅਨ ਨੇ ਸਾਰਾ ਹੀ ਇੱਥੇ ਚੌਂਕ ਨੂੰ ਭੰਡਾਰੀ ਪੁਲ ਦੇ ਉੱਪਰ ਖੜੇ ਆ ਆਪਾਂ ਸਾਰੇ ਸੀਵਰਮੈਨ ਯੂਨੀਅਨ ਨੂੰ ਲੈ ਕੇ। ਔਰ ਜੋ ਵੀ ਆ ਉਹ ਮੁੰਡੇ ਨੇ ਜਿਹੜਾ ਵੀ ਕੰਮ ਕੀਤਾ ਵਾ ਬਾਬਾ ਸਾਹਿਬ ਦੀ ਮੂਰਤੀ ਨੂੰ, ਉਹਨੂੰ ਜਲਦੀ ਤੋਂ ਜਲਦੀ ਉਹਨੂੰ ਜੋ ਵੀ ਆ ਫਾਂਸੀ ਦਿੱਤੀ ਜਾਵੇ। ਸਾਡੇ ਸੀਵਰਮੈਨ ਯੂਨੀਅਨ ਵੱਲੋਂ ਮੰਗ ਹੈ ਸਾਡੀ। ਤੇ ਜਿਹੜੇ ਵੀ ਉਹਦੇ ਨਾਲ ਅਣਪਛਾਤੇ ਜਿਹੜੇ ਵੀ ਬੰਦੇ ਹੋਏਗੇ ਉਹਦੇ ਨਾਲ, ਉਹਨਾਂ ਨੂੰ ਵੀ ਜਿੱਦਾਂ ਉਹਨੂੰ ਫਾਂਸੀ ਦਿੱਤੀ ਜਾਂਦੀ, ਉਹਨੂੰ ਦਿੱਤੀ ਜਾਵੇ। ਜਿੱਦਾਂ ਕਿ ਦਰਬਾਰ ਸਾਹਿਬ ਦੇ ਵਿੱਚ ਨਿਹੰਗਾਂ ਨੇ ਇੱਕ ਉਹ ਭਈਆ ਟੱਪ ਕੇ ਉਧਰ ਨੂੰ ਗਿਆ ਸੀ, ਉਹਦਾ ਗੁੱਟ ਵੜਤਾ ਸੀ, ਉਹਨੂੰ ਮਾਰਤਾ ਸੀ, ਇਦਾਂ ਹੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਇਹਨੂੰ ਅਰੈਸਟ ਕਰ ਦਿੱਤਾ ਗਿਆ ਹੈ।
ਪਰ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਪਰ ਕੋਈ ਹਾਲੇ ਕੁਝ ਵੀ ਨਹੀਂ ਕੀਤਾ ਗਿਆ ਉਹਦਾ।
ਪਰਚਾ ਦਰਜ ਵੀ ਹੋ ਗਿਆ ਉਹਦੇ ਉੱਪਰ।
ਕੁਝ ਵੀ ਨਹੀਂ ਕੀਤਾ ਗਿਆ, ਕਿਉਂਕਿ ਅਗਰ ਕੁਝ ਕੀਤਾ ਜਾਂਦਾ, ਪਰਚਾ ਦਾਖਲ ਕੀਤਾ ਹੁੰਦਾ, ਇਸ ਵੇਲੇ ਆਪਾਂ ਖੜੇ ਨਹੀਂ ਹੋਣਾ ਸੀ ਤੇ ਆਪਾਂ ਕੰਮਾਂ ਕਾਰਾਂ ਤੇ ਗਏ ਹੋਣੇ ਸੀ ਇਸ ਲਈ।
ਕਾਫੀ ਧਾਰਾ ਵੀ ਲਗਾਈਆਂ ਗਈਆਂ ਹੈ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਧਾਰਾ ਜਿੰਨੀਆਂ ਮਰਜ਼ੀ ਲਾ ਦਿੱਤੀਆਂ ਜਾਣ, ਪਰ ਲੇਕਿਨ ਧਾਰਾਂ ਦੀ ਤਸੱਲੀ ਨਹੀਂ ਕਿਸੇ ਦੀ ਬੰਦੇ ਦੀ ਵੀ ਹੋਈ ਗੱਲ ਤੱਕ।
ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮੰਗ ਹੈ ਕਿ ਸਾਨੂੰ ਫਾਂਸੀ ਦਿੱਤੀ ਜਾਵੇ।
ਜਿਹੜਾ ਭੰਡਾਰੀ ਪੁਲ ਜਾਮ ਕੀਤਾ ਹੈ, ਕਿੰਨੇ ਵਜੇ ਤੱਕ?
ਇਹ ਜੋ ਵੀ ਆ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ, ਇਹ ਦੇਖੋ ਸ਼ਹਿਰ ਪੂਰਾ ਬੰਦ ਹੈ ਅੱਜ। ਇਹ ਅਣਮਿੱਥੇ ਦੀ ਹੜਤਾਲ ਹੈਗੀ ਜਿਹੜੀ ਹੈਗੀ ਆ, ਇਹ ਕੋਈ ਪਤਾ ਨਹੀਂ ਹੈ ਕਿੰਨੇ ਵਜੇ ਤੱਕ ਬਹਿਣਾ ਪਵੇ, ਭਾਵੇਂ ਰਾਤ ਨਾ ਬਹਿਣਾ ਪਵੇ ਸਾਨੂੰ।
ਇੰਨਾ ਕਹਿੰਦਾ ਸਾਰੇ ਭਰਾਵਾਂ ਨੂੰ ਜੈ ਵਾਲਮੀਕੀ।
ਬੋਲ ਕੇ ਕੀ ਕਹਿਣਾ ਚਾਹੋਗੇ ਅੱਜ ਭੰਡਾਰੀ ਪੁਲ?
ਪ੍ਰੇਮੀਓ, ਜੈ ਵਾਲਮੀਕੀ ਜੀ। ਮੈਂ ਸ਼ਾਨੂ ਵਾਲਮੀਕਨ, ਮੁੱਖ ਸੰਚਾਲਕ ਆਦਿ ਵਾਲਮੀਕੀ ਧਰਮ ਸਮਾਜ ਤੋਂ, ਔਰ ਮੇਰੇ ਨਾਲ ਸੀਵਰਮੈਨ ਯੂਨੀਅਨ ਦੇ ਪ੍ਰਧਾਨ ਸਾਹਿਬ ਵੀਰ ਦੀਪਕ ਗਿੱਲ ਜੀ ਔਰ ਉਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਕਿ ਕੱਲ੍ਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਜ਼ਦੀਕ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਜਿਹੜੀ ਲੱਗੀ ਹੋਈ ਹੈ, ਜਿਸ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਔਰ ਪੈਟਰੋਲ ਪਾ ਕੇ ਉਹਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਹੈ। ਬੰਦਾ ਤੇ ਅਰੈਸਟ ਹੋ ਗਿਆ ਆ ਪੁਲਿਸ ਪ੍ਰਸ਼ਾਸਨ ਵੱਲੋਂ, ਪਰ ਜਿਹੜੀ ਕਿ ਉਹਦੇ ਤੇ ਕਾਰਵਾਈ ਆ, ਹਾਲੇ ਤੱਕ ਜਿਹੜੀ ਪਬਲਿਕ ਨੂੰ ਕਾਰਵਾਈ ਦਾ ਪਤਾ ਨਹੀਂ ਲੱਗਾ ਵੀ ਕਿਹੜੀ ਕਿਹੜੀ ਧਾਰਾ ਉੱਤੇ ਲੱਗੀਆਂ ਆ, ਬਈ ਉਹ ਧਾਰਾ ਦੇ ਵਿੱਚ ਕਿਹੜੀਆਂ ਕਿਹੜੀਆਂ ਸਜ਼ਾ ਹੋਣਗੀਆਂ। ਸਾਡੀ ਮੰਗ ਇਹ ਆ, ਅੱਜ ਅੰਮ੍ਰਿਤਸਰ ਬੰਦ ਹੋਣ ਦਾ ਕਾਰਨ ਇਹ ਆ ਕਿ ਉਸ ਦੋਸ਼ੀ ਦੇ ਉੱਪਰ ਕੜੀ ਤੋਂ ਕੜਾ ਉਸ ਨੂੰ ਸਜ਼ਾ ਹੋਣੀ ਚਾਹੀਦੀ ਔਰ ਜਿਹੜੇ ਉਹਦੇ ਸਾਥੀ, ਜਿਹੜੀ ਪਿੱਛੇ ਕੋਈ ਟੀਮ ਕੰਮ ਕਰ ਰਹੀ ਹੈ, ਉਹਦੀ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਔਰ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਅਰੈਸਟ ਕਰ ਦੇਣਾ ਚਾਹੀਦਾ ਹੈ ਔਰ ਉਹ ਸਾਰਿਆਂ ਨੂੰ ਹੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਸਾਡੀ ਇਹ ਮੰਗ ਹੈ।
ਹੁਣ ਤੱਕ ਕੋਲ?
ਹਾਂਜੀ, ਕਾਫੀ ਅਧਿਕਾਰੀ ਆ ਰਹੇ ਆ, ਕਾਫੀ ਆਸ਼ਵਾਸਨ ਦੇ ਰਹੇ ਆ, ਪਰ ਜਿਹੜਾ ਸਮਾਜ ਆ, ਪੂਰਾ ਸਮੂਹ ਸਮਾਜ ਆ, ਜ਼ਰੂਰੀ ਨਹੀਂ ਦਲਿਤ ਸਮਾਜ ਆ, ਹੋਰ ਵੀ ਜਿਹੜੇ ਕਿ ਸਮਾਜ ਦੇ ਲੋਕ, ਸੰਤ ਸਮਾਜ ਆ, ਸਾਰਿਆਂ ਵੱਲੋਂ ਇੱਕ ਮੰਗ ਆ ਕਿ ਜਿਹੜੀ ਉਹਨੂੰ ਜਲਦੀ ਤੋਂ ਜਲਦੀ ਜਿਹੜੀ ਸਜ਼ਾ ਦਿੱਤੀ ਜਾਵੇ, ਕਿ ਜਿਹੜਾ ਕਿ ਪਬਲਿਕ ਨੂੰ ਧੋਖੇ ਵਿੱਚ ਨਾ ਰੱਖਿਆ ਜਾਵੇ ਵੀ ਇੰਨੀ ਦੇਰ ਨੂੰ ਸਜ਼ਾ ਹੋਏਗੀ ਜੀ, ਆਹ ਹੋਏਗਾ ਜੀ, ਉਹ ਹੋਏਗਾ। ਜਿਵੇਂ ਕਿ ਨਿਹੰਗ ਸਾਹਿਬਾਨਾਂ ਨੇ ਕੁਝ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ, ਇੱਕ ਸ਼ਖਸ ਜਿਹਨੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਤੁਰੰਤ ਸਜ਼ਾ ਮਿਲੀ ਸੀ। ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਉਸ ਦੋਸ਼ੀਆਂ ਨੂੰ ਤੁਰੰਤ ਤੇ ਤੁਰੰਤ ਸਜ਼ਾ ਮਿਲੀ ਜਾਵੇ ਔਰ ਜਿਹੜੀ ਇਹ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋਣੀ।